ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਭ ਦਾ ਆਪਣੇ YouTube channel ਤੇ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਇੱਕ recruitment ਦਾ ਨੋਟੀਫਿਕੇਸ਼ਨ ਜਿਹੜਾ ਸ਼ੇਅਰ ਕਰਨ ਜਾ ਰਹੇ ਹਾਂ, ਜੋ ਕਿ ਤੁਸੀਂ ਦੇਖ ਸਕਦੇ ਹੋ, ਜਿਸ ਦਾ ਇਸ਼ਤਿਹਾਰ ਨੰਬਰ 10 2024, ਜਿਸ ਦੇ ਵਿੱਚ 150 ਅਸਾਮੀਆਂ ਜਿਹੜੀਆਂ ਗਰੁੱਪ ਡੀ ਦੀਆਂ ਸੇਵਾਦਾਰ ਦੀਆਂ ਔਰ 22 ਅਸਾਮੀਆਂ ਜਿਹੜੀਆਂ ਚੌਂਕੀਦਾਰ ਦੀਆਂ ਦਾ ਜਿਹੜਾ ਨੋਟੀਫਿਕੇਸ਼ਨ ਹੈ, ਉਹ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਨੋਟੀਫਿਕੇਸ਼ਨ ਕੱਢਿਆ ਗਿਆ ਹੈ, ਜਿਸ ਦੇ ਵਿੱਚ ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦਿੰਦਾ, 150 ਅਸਾਮੀਆਂ ਸੇਵਾਦਾਰ ਗਰੁੱਪ ਡੀ ਦੀਆਂ ਔਰ ਗਰੁੱਪ ਡੀ ਦੀਆਂ ਹੀ 22 ਅਸਾਮੀਆਂ ਜਿਹੜੀਆਂ ਚੌਂਕੀਦਾਰ ਦੀਆਂ ਕੱਢੀਆਂ। ਇਹਨਾਂ ਅਸਾਮੀਆਂ ਦੇ ਲਈ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। 26 ਅਗਸਤ 2024 ਤੋਂ ਤੁਸੀਂ ਅਪਲਾਈ ਕਰ ਸਕਦੇ ਹੋ ਔਰ ਇਸ ਦੀ ਜਿਹੜੀ ਲਾਸਟ ਡੇਟ ਹੈ 24 ਸੈਪਟੰਬਰ 2024, ਯਾਨੀ ਕਿ 24/9/2024 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਔਰ ਇਹ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਅਸਾਮੀ ਦਾ ਨਾਂ ਹੈਗਾ ਜੀ ਸੇਵਾਦਾਰ, ਔਰ ਇਹ ਕੈਟਾਗਰੀ ਵਾਈਜ਼ ਅਲੱਗ-ਅਲੱਗ ਅਸਾਮੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਜਨਰਲ ਦੀਆਂ 53 ਅਸਾਮੀਆਂ, EWS ਦੀਆਂ 13, SC, M&B, SC, R&O, ਇਹ ਸਾਰੀਆਂ ਕੈਟਾਗਰੀਜ਼ ਵਾਈਜ਼ ਜਿਹੜੀਆਂ ਅਲੱਗ-ਅਲੱਗ ਅਸਾਮੀਆਂ ਦਿੱਤੀਆਂ ਗਈਆਂ। ਟੋਟਲ ਅਸਾਮੀਆਂ ਤੁਸੀਂ ਦੇਖ ਸਕਦੇ ਹੋ 150 ਅਸਾਮੀਆਂ, ਜਿਨ੍ਹਾਂ ਵਿੱਚੋਂ 42 ਅਸਾਮੀਆਂ ਜਿਹੜੀਆਂ ਰਿਜ਼ਰਵ ਕੀਤੀਆਂ ਗਈਆਂ ਵੂਮੈਨ ਵਾਸਤੇ, ਯਾਨੀ ਕਿ ਔਰਤਾਂ ਦੇ ਲਈ 42 ਅਸਾਮੀਆਂ ਜਿਹੜੀਆਂ ਉਹ ਰਿਜ਼ਰਵ ਕੀਤੀਆਂ ਗਈਆਂ 150 ਦੇ ਵਿੱਚੋਂ। ਦੂਸਰੀ ਅਸਾਮੀ ਦਾ ਨਾਂ ਹੈਗਾ ਜੀ ਚੌਂਕੀਦਾਰ, ਜਿਸ ਦੇ ਵਿੱਚ ਟੋਟਲ ਅਸਾਮੀਆਂ ਹੈਗੀਆਂ ਜੀ 22 ਅਸਾਮੀਆਂ ਹੈਗੀਆਂ ਚੌਂਕੀਦਾਰ ਦੀਆਂ, ਜਿਨ੍ਹਾਂ ਵਿੱਚੋਂ 4 ਵੂਮੈਨ ਦੇ ਵਾਸਤੇ ਜਿਹੜੀਆਂ ਰਿਜ਼ਰਵਡ ਰੱਖੀਆਂ ਗਈਆਂ। ਉਸ ਤੋਂ ਬਾਅਦ ਇਹ ਆ ਗਿਆ ਸਾਡੇ ਕੋਲ ਸ਼੍ਰੇਣੀ ਕੈਟਾਗਰੀ ਵਾਈਜ਼ ਕੋਡ। ਉਸ ਤੋਂ ਬਾਅਦ ਵਿੱਦਿਅਕ ਯੋਗਤਾ, ਕਿਹੜੇ ਕਿਹੜੇ ਵਿਦਿਆਰਥੀ, ਕਿਹੜੇ ਕਿਹੜੇ ਕੈਂਡੀਡੇਟ ਇਹਨਾਂ ਅਸਾਮੀਆਂ ਦੇ ਅਪਲਾਈ ਕਰ ਸਕਦੇ ਹੈ। ਤੋ ਇਸ ਦੇ ਵਿੱਚ ਜਿਹੜੀ ਕੁਆਲੀਫਿਕੇਸ਼ਨ ਮੰਗੀ ਗਈ ਹੈ, ਉਹ ਮਿਡਲ ਸਟੈਂਡਰਡ, ਯਾਨੀ ਕਿ ਤੁਹਾਡਾ 8th ਪਾਸ ਹੋਣਾ ਚਾਹੀਦਾ, 8ਵੀਂ ਜਮਾਤ ਤੁਹਾਡੀ ਪਾਸ ਹੋਣੀ ਚਾਹੀਦੀ ਹੈ ਔਰ ਜਿਹਦੇ ਵਿੱਚ ਤੁਸੀਂ ਪੰਜਾਬੀ ਲੈਂਗੁਏਜ ਦੇ ਵਿੱਚ ਇੱਕ ਸਬਜੈਕਟ ਪੜ੍ਹਿਆ ਹੋਣਾ ਬਹੁਤ ਜ਼ਰੂਰੀ ਹੈ। ਤੋ ਉਸ ਤੋਂ ਬਾਅਦ ਆ ਜਾਏਗੀ ਗੱਲ ਏਜ ਦੀ। ਉਸ ਤੋਂ ਬਾਅਦ ਤੁਸੀਂ ਇਸ ਦਾ ਪੇ ਸਕੇਲ ਦੇਖ ਸਕਦੇ ਹੋ, ਜਿਹੜਾ ਸੇਵਾਦਾਰ ਤੇ ਚੌਂਕੀਦਾਰ ਅਸਾਮੀਆਂ ਦੇ ਜਿਹੜੇ ਅਲੱਗ-ਅਲੱਗ ਨਾਮ ਹੈ, ਇਹਨਾਂ ਦਾ ਜਿਹੜਾ ਪੇ ਸਕੇਲ ਹੈ 18,000 ਮਿਨੀਮਮ, ਤੁਸੀਂ ਬੇਸਿਕ ਪੇ ਸਕੇਲ ਹੈ ਦਾ 18,000 ਰੁਪਈਆ। ਔਰ ਏਜ ਦੇਖ ਲਓ, ਕਿਹੜੇ ਕਿਹੜੇ ਕੈਂਡੀਡੇਟ ਜਿਹੜੇ ਕਿ ਅਪਲਾਈ ਕਰ ਸਕਦੇ ਹੈ। ਕਿਸੇ ਵੀ ਸ਼੍ਰੇਣੀ ਦਾ ਉਮੀਦਵਾਰ ਹੋਏ, ਉਹਦੀ ਜਿਹੜੀ ਉਮਰ ਹੈ 16 ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਔਰ ਜਨਰਲ ਕੈਂਡੀਡੇਟ ਦੀ ਜਿਹੜੀ ਉਮਰ ਹੈ, ਉਹ 35 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਅਗਰ ਕੋਈ ਪੰਜਾਬ ਰਾਜ ਦੇ ਵਿੱਚ ਅਨੁਸੂਚਿਤ ਜਾਤੀ ਜਾਂ ਪਛੜੀ ਸ਼੍ਰੇਣੀ ਦਾ ਵਸਨੀਕ ਹੈ, ਤਾਂ ਉਸ ਦੀ ਜਿਹੜੀ ਉੱਪਰਲੀ ਸੀਮਾ ਹੋਏਗੀ, ਉਹ 40 ਸਾਲ ਤੱਕ ਅਪਲਾਈ ਕਰ ਸਕਦਾ ਹੈ। ਅਗਰ ਕੋਈ ਕੇਂਦਰੀ ਸਰਕਾਰ ਜਾਂ ਕੋਈ ਸਟੇਟ ਗੌਰਮੈਂਟ, ਰਾਜ ਸਰਕਾਰ ਦੇ ਵਿੱਚ ਕੋਈ EMPLOYEE ਹੈ, ਤਾਂ ਉਹ 45 ਸਾਲ ਤੱਕ ਜਿਹੜਾ ਉਹ ਅਪਲਾਈ ਕਰ ਸਕਦਾ। ਫੀਸ ਦਾ ਵੇਰਵਾ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ 1000 ਰੁਪਈਆ ਫੀਸ ਹੈ ਜਨਰਲ ਕੈਟਾਗਰੀ ਵਾਸਤੇ, SC BC ਵਾਸਤੇ 250 ਰੁਪਏ ਹੈ, ਸਾਬਕਾ ਫੌਜੀ, ਐਕਸ ਸਰਵਿਸਮੈਨ ਐਂਡ ਡਿਪੈਂਡੈਂਟ 200 ਹੈ ਤੇ ਫਿਜ਼ੀਕਲ ਹੈਂਡੀਕੈਪਡ ਦੀ 500 ਰੁਪਈਆ ਜਿਹੜੀ ਹੈ ਇਹ ਫੀਸ ਤੁਸੀਂ ਭਰਨੀ ਹੈ। ਔਰ ਇਸ ਦਾ ਜਿਹੜਾ ਚੁਣਾਵ ਹੈ, ਯਾਨੀ ਕਿ ਇਹਦੀ ਜਿਹੜੀ ਚੋਣ ਪ੍ਰਕਿਰਿਆ ਕਿਸ ਤਰ੍ਹਾਂ ਹੋਏਗੀ, ਇਸ ਦੀ ਜਿਹੜੀ ਚੋਣ ਪ੍ਰਕਿਰਿਆ, ਜਿਸ ਦੇ ਵਿੱਚ ਦੋ ਟੈਸਟ ਲਏ ਜਾਣਗੇ, ਪਾਰਟ 1A ਔਰ ਪਾਰਟ B। Part A ਜਿਹੜਾ, ਜਿਸ ਦੇ ਵਿੱਚ ਪੰਜਾਬੀ ਹੋਵੇਗੀ ਔਰ ਪੰਜਾਬੀ ਭਾਸ਼ਾ ਦਾ ਪੇਪਰ ਹੋਏਗਾ, ਜਿਹਦੇ ਵਿੱਚ ਸਿਰਫ ਤੁਸੀਂ ਇਹਨੂੰ ਕੁਆਲੀਫਾਈ ਹੀ ਕਰਨਾ ਹੈ ਔਰ ਘੱਟੋ ਘੱਟ ਇਹਨੂੰ ਕੁਆਲੀਫਾਈ ਕਰਨ ਵਾਸਤੇ ਤੁਹਾਡੇ ਕੋਲ 50% ਜਿਹੜੇ ਆ ਨੰਬਰ ਆਉਣੇ ਚਾਹੀਦੇ ਆ। ਦੂਸਰਾ ਪੇਪਰ ਤੁਹਾਡਾ ਹੋਏਗਾ ਪੇਪਰ B, ਜਿਸ ਦੇ ਵਿੱਚ ਤੁਹਾਡੀ ਵਿੱਦਿਅਕ ਯੋਗਤਾ ਦੇ ਆਧਾਰਿਤ ਇੱਕ ਜਿਹੜਾ ਟੈਸਟ ਲਿਆ ਜਾਏਗਾ। ਉਸ ਤੋਂ ਬਾਅਦ ਇਹਦੀ ਜਿਹੜੀ ਹੈ ਮੈਰਿਟ ਲਿਸਟ ਜਿਹੜੀ ਹੈ, ਅੰਕਾਂ ਦੇ ਆਧਾਰ ਤੇ ਜਿਹੜੀ ਹੈ ਮੈਰਿਟ ਲਿਸਟ ਜਿਹੜੀ ਹੈ ਉਹ ਤਿਆਰ ਕੀਤੀ ਜਾਏਗੀ ਔਰ ਮੈਰਿਟ ਲਿਸਟ ਤੋਂ ਬਾਅਦ ਤੁਹਾਨੂੰ ਜਿਹੜਾ ਕਿ ਉਹ ਬੁਲਾਇਆ ਜਾਏਗਾ ਮੈਰਿਟ ਲਿਸਟ ਦੇ ਹਿਸਾਬ ਦੇ ਨਾਲ। ਤੋ ਤੁਸੀਂ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦੀ ਡੇਟ ਫੇਰ ਆ ਗਿਆ 26 ਅਗਸਤ ਤੋਂ ਲੈ ਕੇ 24 ਸਤੰਬਰ ਸ਼ਾਮ 5 ਵਜੇ ਤੱਕ ਤੁਸੀਂ ਜਿਹੜਾ ਹੈ ਆਨਲਾਈਨ ਐਪਲੀਕੇਸ਼ਨ ਜਿਹੜੀ ਅਪਲਾਈ ਕਰ ਸਕਦੇ ਹੋ। ਉਹ ਜਿਹੜੇ ਵੀ ਕੈਂਡੀਡੇਟ ਇਹ ਯੋਗਤਾ ਪੂਰੀ ਕਰਦੇ ਆ, ਉਹ ਇਹਨੂੰ ਅਪਲਾਈ ਕਰ ਸਕਦੇ ਆ। ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਤੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਜੈ ਹਿੰਦ।